ਇਹ ਅਸੀਂ ਰੂਟੀਨ 'ਚ ਇਹ ਚੈਕਿੰਗ ਕਰਦੇ ਹਾਂ ਐਂਬੂਲੈਂਸ ਦੀ, ਜੋ ਕਾਗਜ਼ ਇਹਨਾਂ ਨੂੰ ਜ਼ਰੂਰੀ ਹੈ, ਜਿਵੇਂ ਆਰ ਸੀ ਜਾਂ ਹੋਰ ਮਤਲਬ ਇਹਨਾਂ ਦੇ ਕਾਗਜ਼ ਜ਼ਰੂਰੀ ਆ, ਉਹ ਅਸੀਂ ਚੈੱਕ ਕਰ ਰਹੇ ਹਾਂ, ਈ ਮਸ਼ੀਨ ਨਾਲ ਚੈੱਕ ਕਰ ਰਹੇ ਹਾਂ। ਜੋ ਵੀ ਇਹਨਾਂ ਦੇ ਡਾਕੂਮੈਂਟ ਘੱਟ ਆ, ਉਸ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ।
ਤੇ ਅੱਜ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਹੈ, ਜਿਸ ਤਰ੍ਹਾਂ ਹੁਣ ਇਹਨਾਂ ਵਿੱਚ ਬਹੁਤ ਦੇਖਿਆ ਵੀ ਅਹ, ਵਿੱਚ ਨੰਬਰ ਹੋਰ ਹੈ ਤੇ ਗੱਡੀ ਹੋਰ ਹੈ, ਇਸ ਤਰ੍ਹਾਂ ਦਾ ਵੀ ਮਾਮਲਾ ਆ ਰਿਹਾ ਸਾਹਮਣੇ।
ਉਹ ਇਹ ਇਹ ਆਨਲਾਈਨ ਅਸਾਂ ਇਹ ਚੈੱਕ ਹੋ ਜਾਂਦਾ ਵੀ ਜਿਹੜਾ ਕੋਈ ਵਹੀਕਲ ਆ, ਕਿ ਉਹਦੇ ਕਾਗਜ਼ ਦਰੁਸਤ ਆ ਜਾਂ ਮਤਲਬ ਕੋਈ ਹੋਰ ਨੰਬਰ ਤਾਂ ਨਹੀਂ ਹੈ। ਉਸ ਦੇ ਮੁਤਾਬਕ ਅਸੀਂ ਅ, ਕਾਰਵਾਈ ਕਰਕੇ ਚਲਾਨ ਕਰਾਂਗੇ। ਇਹ ਅਸੀਂ ਰੂਟੀਨ 'ਚ ਇਹ ਚੈਕਿੰਗ ਕਰਦੇ ਹਾਂ ਐਂਬੂਲੈਂਸ ਦੀ, ਜੋ ਕਾਗਜ਼ ਇਹਨਾਂ ਨੂੰ ਜ਼ਰੂਰੀ ਹੈ, ਜਿਵੇਂ ਆਰ ਸੀ ਜਾਂ ਹੋਰ ਮਤਲਬ ਇਹਨਾਂ ਦੇ ਕਾਗਜ਼ ਜ਼ਰੂਰੀ ਆ, ਉਹ ਅਸੀਂ ਚੈੱਕ ਕਰ ਰਹੇ ਹਾਂ, ਈ ਮਸ਼ੀਨ ਨਾਲ ਚੈੱਕ ਕਰ ਰਹੇ ਹਾਂ। ਜੋ ਵੀ ਇਹਨਾਂ ਦੇ ਡਾਕੂਮੈਂਟ ਘੱਟ ਆ, ਉਸ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ।
ਤੇ ਅੱਜ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਹੈ, ਜਿਸ ਤਰ੍ਹਾਂ ਹੁਣ ਇਹਨਾਂ ਵਿੱਚ ਬਹੁਤ ਦੇਖਿਆ ਵੀ ਅਹ, ਵਿੱਚ ਨੰਬਰ ਹੋਰ ਹੈ ਤੇ ਗੱਡੀ ਹੋਰ ਹੈ, ਇਸ ਤਰ੍ਹਾਂ ਦਾ ਵੀ ਮਾਮਲਾ ਆ ਰਿਹਾ ਸਾਹਮਣੇ।
ਉਹ ਇਹ ਇਹ ਆਨਲਾਈਨ ਅਸਾਂ ਇਹ ਚੈੱਕ ਹੋ ਜਾਂਦਾ ਵੀ ਜਿਹੜਾ ਕੋਈ ਵਹੀਕਲ ਆ, ਕਿ ਉਹਦੇ ਕਾਗਜ਼ ਦਰੁਸਤ ਆ ਜਾਂ ਮਤਲਬ ਕੋਈ ਹੋਰ ਨੰਬਰ ਤਾਂ ਨਹੀਂ ਹੈ। ਉਸ ਦੇ ਮੁਤਾਬਕ ਅਸੀਂ ਅ, ਕਾਰਵਾਈ ਕਰਕੇ ਚਲਾਨ ਕਰਾਂਗੇ।